ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਮੈਂ ਲੋਕਾਂ ਦੀ ਮੈਂਟੈਲਿਟੀ ਦੀ ਗੱਲ ਕਰਨ ਲੱਗਿਆ ਵੀ ਲੋਕਾਂ ਦੀ ਸੋਚਣ ਸ਼ਕਤੀ ਕਿੱਥੋਂ ਤੱਕ ਖੜੀ ਹੈ, ਲੋਕ ਕੀ ਸੁਣਨਾ ਤੇ ਕੀ ਦੇਖਣਾ ਪਸੰਦ ਕਰਦੇ ਨੇ। ਮੈਂ ਗੱਲ ਕਰਦਾ ਸਤਾਈ ਨਵੰਬਰ ਦੋ ਹਜ਼ਾਰ ਪੱਚੀ ਦੀ। ਇਸ ਤਰੀਕ ਨੂੰ ਤਿੰਨ ਵੀਡੀਓ ਪੋਸਟ ਹੁੰਦੀਆਂ ਵੱਖਰੋ ਵੱਖਰੀ ਪੇਜਾਂ ਤੇ। ਪਹਿਲੀ ਜਿਹੜੀ ਵੀਡੀਓ ਸਿੱਧੂ ਮੂਸੇਵਾਲੇ ਦੇ ਗਾਣੇ ਦਾ ਟੀਜ਼ਰ ਬਰੋਟੇ ਦਾ ਜਦੋਂ ਲਾਂਚ ਹੁੰਦਾ, ਉਹਨੂੰ ਇੱਕ ਦਿਨ ਦੇ ਵਿੱਚ ਤਿੰਨ ਮਿਲੀਅਨ ਵਿਊ ਹੁੰਦੇ ਨੇ। ਫਿਰ ਵਾਰੀ ਆਉਂਦੀ ਹੈ ਗੁਰੂ ਰੰਧਾਵੇ ਦੀ, ਉਹਨਾਂ ਦਾ ਗਾਣਾ ਉਹਨਾਂ ਦੇ ਪੇਜ ਤੇ ਪੋਸਟ ਕੀਤਾ ਜਾਂਦਾ, ਜਿਹਨੂੰ ਇੱਕ ਦਿਨ ਦੇ ਵਿੱਚ ਦਸ ਤੋਂ ਗਿਆਰਾਂ ਮਿਲੀਅਨ ਵਿਊ ਆਉਂਦੇ ਨੇ। ਫਿਰ ਵਾਰੀ ਆਉਂਦੀ ਹੈ ਉਸ ਅਸ਼ਲੀਲ ਵੀਡੀਓ ਦੀ, ਜਿਹਨੂੰ ਕਿ ਸਾਰੇ ਲੋਕ ਮਜ਼ਾਕ ਦੇ ਨਾਲ ਸ਼ੇਅਰ ਕਰ ਰਹੇ ਨੇ, ਹਾਸਾ ਬਣਾ ਰਹੇ ਨੇ, ਉੱਨੀ ਮਿੰਟ ਚੌਂਤੀ ਸੈਕਿੰਡ ਕਹਿ ਕੇ। ਬਹੁਤ ਮੈਂ ਰੀਲਾਂ ਵੀ ਦੇਖ ਲਈਆਂ, ਬਣ ਚੁੱਕੀਆਂ ਨੇ ਉਹਨਾਂ ਉਸ ਚੀਜ਼ 'ਤੇ। ਪਰ ਬਾਈ ਤੁਸੀਂ ਇਸ ਚੀਜ਼ ਤੋਂ ਇਹ ਹਿਸਾਬ ਲਾ ਲਓ, ਜਦੋਂ ਉਹ ਵੀਡੀਓ ਪੋਸਟ ਕੀਤੀ ਗਈ, ਸਿਰਫ ਉੱਨੀ ਮਿੰਟ ਦੇ ਵਿੱਚ ਉਹਨੂੰ ਚਾਲੀ ਮਿਲੀਅਨ ਵਿਊ ਹੋ ਗਏ ਸੀ। ਇੱਕ ਜਿਹੜੇ ਸਿੰਗਰ ਨੇ ਉਹਨਾਂ ਦੇ ਆਲਰੇਡੀ ਉਨੱਤੀ ਉਨੱਤੀ ਅਠਾਈ ਅਠਾਈ ਮਿਲੀਅਨ ਨੇ, ਉਹਨਾਂ ਦੇ ਗਾਣਿਆਂ ਨੂੰ ਇੱਕ ਦਿਨ ਵਿੱਚ ਤਿੰਨ ਮਿਲੀਅਨ ਵਿਊ, ਤੇ ਇਹ ਫਰੈਸ਼ ਅਕਾਊਂਟ ਤੋਂ ਪਾਈ ਗਈ ਵੀਡੀਓ ਨੂੰ ਤੁਸੀਂ ਹਿਸਾਬ ਲਾਓ ਚਾਲੀ ਮਿਲੀਅਨ ਵਿਊ। ਲੋਕ ਕੀ ਦੇਖਣਾ ਪਸੰਦ ਕਰ ਰਹੇ ਨੇ ਅੱਜ ਦੇ ਟਾਈਮ 'ਚ? ਗੰਦ। ਕਿਉਂਕਿ ਗੰਦ ਦੇਖਣਾ ਤਾਂ ਪਸੰਦ ਕਰ ਰਹੇ ਨੇ ਕਿਉਂਕਿ ਆਪਣੇ ਦਿਮਾਗਾਂ ਦੇ ਵਿੱਚ ਗੰਦ ਹੈ, ਆਪਣੇ ਮਨਾਂ ਦੇ ਵਿੱਚ ਗੰਦ ਹੈ, ਤਾਂ ਹੀ ਗੰਦ ਸ਼ੇਅਰ ਹੁੰਦਾ, ਤਾਂ ਹੀ ਗੰਦ ਸੁਣਿਆ ਜਾਂਦਾ, ਤਾਂ ਹੀ ਗੰਦ ਬਣਦਾ। ਆਪਾਂ ਕਹਿੰਦੇ ਆ ਨਾ ਵੀ ਕਿਉਂ ਇਹ ਰੇਪ ਹੋ ਰਹੇ ਨੇ ਸਮਾਜ ਦੇ ਵਿੱਚ, ਕਿਉਂ ਕੁੜੀਆਂ ਨੂੰ ਗੰਦੀ ਨਿਗਾਹ ਨਾਲ ਦੇਖਿਆ ਜਾਂਦਾ, ਕਿਉਂਕਿ ਇਹਦੇ ਭਾਗੀਦਾਰ ਆਪਾਂ ਹੈ। ਜਦੋਂ ਆਪਾਂ ਹੱਸ ਹੱਸ ਕੇ ਕੋਈ ਵੀਡੀਓ ਆ ਜਾਂਦੀ ਆ, ਇੱਕ ਦੂਜੇ ਨੂੰ ਸ਼ੇਅਰ ਕਰਦੇ ਆ, ਆਹ ਦੇਖੋ, ਆਹ ਦੇਖੋ, ਇਹ ਬਾਈ ਸਭ ਤੋਂ ਪਹਿਲਾਂ ਪਾਬੰਦੀ ਆਪਾਂ ਨੂੰ ਆਪਦੇ ਆਪ 'ਤੇ ਲਾਉਣੀ ਪੈਣੀ ਆ ਵੀ ਅੱਜ ਤੋਂ ਬਾਅਦ ਕੋਈ ਇਹੋ ਜਿਹੀ ਵੀਡੀਓ ਮੈਂ ਨਹੀਂ ਸ਼ੇਅਰ ਕਰਨੀ। ਪਤਾ ਕਿਉਂ ਨਹੀਂ ਸ਼ੇਅਰ ਕਰਨੀ? ਨੰਬਰ ਇੱਕ, ਉਹ ਵੀ ਕਿਸੇ ਦੀ ਧੀ ਭੈਣ, ਚਾਹੇ ਉਹ ਗਲਤੀ ਨਾਲ ਸ਼ੇਅਰ ਹੋ ਗਈ, ਚਾਹੇ ਉਹ ਉਹਨਾਂ ਨੇ ਆਪ ਕਰਤੀ, ਪਰ ਆਪਣਾ ਫਰਜ਼ ਬਣਦਾ ਆਪਾਂ ਅਗਾਂਹ ਸ਼ੇਅਰ ਨਾ ਕਰੀਏ, ਉਸ ਚੀਜ਼ ਨੂੰ ਉੱਥੇ ਹੀ ਰੋਕਿਆ ਜਾਈਏ। ਅਤੇ ਨੰਬਰ ਦੋ, ਸਮਾਜ ਉਸ ਤੋਂ ਬਚਿਆ ਰਹੂਗਾ, ਬੱਚੇ ਉਸ ਤੋਂ ਬਚੇ ਰਹਿਣਗੇ ਉਹਨਾਂ ਅਸ਼ਲੀਲ ਵੀਡੀਓ ਤੋਂ। ਬਾਕੀ ਤੁਸੀਂ ਆਪ ਸਿਆਣੇ ਹੋ ਸਾਰੇ। ਧੰਨਵਾਦ।